ਜਿਹੜੇ ਆਹ ਲੱਡੂ ਆ ਨਾ, ਇਹਨਾਂ ਲੱਡੂਆਂ ਦੀ ਸਾਰੇ ਪਿੰਡ 'ਚ ਗੱਲਬਾਤ ਹੁੰਦੀ ਆ। ਦੱਸੋ ਜੀ ਕਰਨ ਜੀ, ਕਿਹੜੇ ਲੱਡੂ ਆ ਇਹ?
ਇਹ ਦੇਸੀ ਘਿਓ ਕੇ ਲੱਡੂ।
ਐਤਕੀ ਲੋਕਾਂ ਦੀ ਮੰਗ ਤੇ ਸਪੈਸ਼ਲ ਦੇਸੀ ਘਿਓ ਦੇ ਲੱਡੂ ਤਿਆਰ ਕੀਤੇ ਆ ਬਾਈ ਨੇ।
ਹਾਂਜੀ ਹਾਂਜੀ।
ਹਾਂਜੀ।
ਇਹ ਟੋਡਾ ਬਰਫੀ ਹੈ ਜੀ।
ਹਾਂਜੀ।
ਇਹ ਕੋਕੋਨਾਈਟ ਹੈ ਜੀ।
ਅੱਜ ਆਪਾਂ ਜੀ ਦੀਵਾਲੀ ਤੇ ਵਿਸ਼ੇਸ਼ ਤਿਉਹਾਰ ਤੇ ਪਹੁੰਚੇ ਹੋਏ ਆ ਗਗਨ ਸਵੀਟ ਹਾਊਸ ਤੇ, ਤੇ ਨਾਲ ਹੀ ਇਹਨਾਂ ਕੋਲੇ ਜਿਹੜਾ ਪਾਰਟੀ ਹਾਲ ਦਾ ਮਿੰਨੀ ਪ੍ਰੋਗਰਾਮਾਂ ਦਾ ਵੀ ਅਰੇਂਜਮੈਂਟ ਹੈਗੀ ਆ ਬਾਈਆਂ ਕੋਲੇ। ਦੇਖਦੇ ਆ ਕੀ ਕੀ ਸਿਸਟਮ ਆ। ਕੀ ਹਾਲ ਆ ਵੀਰੇ ਜੀ?
ਵਧੀਆ ਬਾਈ।
ਠੀਕ ਠਾਕ ਆ?
ਹਾਂਜੀ ਹਾਂਜੀ।
ਤੇ ਫਿਰ ਦੀਵਾਲੀ ਦਾ ਤਿਉਹਾਰ ਆ ਜੀ, ਫਿਰ ਕਿਹੜੀਆਂ ਕਿਹੜੀਆਂ ਆਈਟਮਾਂ ਲਾਈਆਂ ਮਠਿਆਈ ਦੇ ਵਿੱਚ?
ਹਾਂਜੀ। ਸਾਰਾ ਕੁਛ ਲਾਇਆ, ਲੱਡੂ, ਬੇਸਨ ਕੇ ਲੱਡੂ, ਪਕੌੜੀ ਵਾਲੇ ਲੱਡੂ।
ਹਾਂਜੀ। ਹਾਂਜੀ। ਪਕੌੜੀ ਵਾਲਾ ਲੱਡੂ ਸਪੈਸ਼ਲ ਹੈ।
ਹਾਂਜੀ ਹਾਂਜੀ।
ਹੂੰ।
ਰਸਗੁੱਲੇ, ਗੁਲਾਬ ਜਾਮਣ।
ਹਾਂਜੀ। ਹਾਂਜੀ।
ਇਹ ਸੈਂਟ ਪੀਸ ਹੈ ਜੀ।
ਸੈਂਟ ਪੀਸ ਆ ਗਏ ਇੱਧਰ, ਸੈਂਟ ਪੀਸ ਸਟਾਰਟ ਹੋ ਗਏ। ਰੰਗ ਬਰੰਗੇ ਕਈ ਤਰ੍ਹਾਂ ਦਾ ਸੈਂਟ ਪੀਸ ਹੀ ਇਹਨਾਂ ਕੋਲੇ।
ਇਹ ਕਾਲੇ ਜਾਮ ਹੈ ਜੀ।
ਹਾਂਜੀ।
ਇਹ ਸੈਂਟ ਪੀਸ।
ਹਾਂਜੀ, ਇਹਨਾਂ ਕੋਲੇ ਯਾਰ ਮੇਰੇ ਹਿਸਾਬ ਨਾਲ ਤਿੰਨ ਚਾਰ ਤਰ੍ਹਾਂ ਦਾ ਸੈਂਟ ਪੀਸ ਹੀ ਆ ਗਏ।
ਇਹ
ਠੀਕ ਆ ਜੀ।
ਸੈਂਟ ਪੀਸ।
ਹਾਂਜੀ ਹਾਂਜੀ।
ਇਹ ਬਰਫੀ ਹੈ ਜੀ।
ਅੱਗੇ ਆ ਗਈ ਬਰਫੀ ਚਿੱਟੇ ਕਾਲੇ ਰੰਗ ਦੀ, ਜਿਹੜੀ ਤੁਹਾਨੂੰ ਪਸੰਦ ਆ। ਚਿੱਟਾ ਰੰਗ ਲੈਣਾ, ਕਾਲਾ ਰੰਗ ਲੈਣਾ।
ਇਹ ਕਲਾਕੰਦ ਹੈ ਜੀ।
ਕਲਾਕੰਦ ਮਸ਼ਹੂਰ ਹੈ ਇਹਨਾਂ ਦੀ ਪੂਰੀ। ਸਪੈਸ਼ਲ ਬਰਫੀ ਆ ਗਈ ਜੀ।
ਹਾਂਜੀ, ਇਹ ਮਿਲਕ ਕੇਕ ਜੀ। ਇਹ ਕੋਕੋਨਾਈਟ।
ਅੱਗੇ ਮਿਲਕ ਕੇਕ ਦੇ ਨਾਲ ਨਾਲ ਤੁਹਾਨੂੰ ਕੋਕੋਨਟ ਜਿਹੜੀ ਬਰਫੀ ਆ ਸਪੈਸ਼ਲ ਬਣਾਉਂਦੇ ਆ ਬਾਈ, ਉਹ ਵੀ ਮਿਲੂਗੀ।
ਇਹ ਮਿਲਕ ਕੇਕ।
ਹਾਂਜੀ।
ਟੋਡਾ ਬਰਫੀ ਹੈ ਜੀ। ਇਹ ਪੇੜੇ ਹੈ।
ਹਾਂਜੀ।
ਇਹ ਬੇਸਣ की बर्फी।
ਹੂੰ।
ये पतीसा।
ਤੇ ਇੱਕ ਇਹਨਾਂ ਦੀ ਸਪੈਸ਼ਲ ਬਰਫੀ ਜਿਹੜੀ ਆ ਗਈ ਆ, ਚਾਕਲੇਟ ਵਾਲੀ ਬਰਫੀ।
ये सूजी की बर्फी। हाँ जी।
ਬੱਚੇ ਬਹੁਤ ਪਸੰਦ ਕਰਦੇ ਆ ਚਾਕਲੇਟ ਵਾਲੀ ਬਰਫੀ। ਬਾਕੀ ਟੇਸਟੀ ਬਹੁਤ ਵਧੀਆ ਹੁੰਦੀ ਹੈ, ਬਹੁਤ ਜ਼ਿਆਦਾ ਵਧੀਆ ਹੁੰਦੀ ਹੈ ਇਹਨਾਂ ਦੀ ਜੀ। ਕੀ ਹੈਗਾ?
ये सूजी वाली।
ਹਾਂ, ਆ ਗਈ ਜੀ ਸੂਜੀ ਵਾਲੀ ਬਰਫੀ। ਜਿਹੜੇ ਆਹ ਲੱਡੂ ਆ ਨਾ, ਇਹਨਾਂ ਲੱਡੂਆਂ ਦੀ ਸਾਰੇ ਪਿੰਡ 'ਚ ਗੱਲਬਾਤ ਹੁੰਦੀ ਆ। ਦੱਸੋ ਜੀ ਕਰਨ ਜੀ, ਕਿਹੜੇ ਲੱਡੂ ਆ ਇਹ?
ये देसी घिਓ के लड्डू।
ਐਤਕੀ ਲੋਕਾਂ ਦੀ ਮੰਗ ਤੇ ਸਪੈਸ਼ਲ ਦੇਸੀ ਘਿਓ ਦੇ ਲੱਡੂ ਤਿਆਰ ਕੀਤੇ ਆ ਬਾਈ ਨੇ।
हाँ जी हाँ जी।
ਹਾਂਜੀ।
ये टोडा बर्फी है जी।
ਹਾਂਜੀ।
ये कोकोनाइट है जी।
ਕੋਕੋਨਟ।
हाँ जी।
ਤੇ ਇਹਨਾਂ ਕੋਲ ਯਾਰ ਬਰਫੀਆਂ ਹੀ ਬਹੁਤ ਤਰ੍ਹਾਂ ਦੀਆਂ, ਕਿਸੇ ਨੂੰ ਪੇਠਾ ਚਾਹੀਦਾ ਮੇਰੇ ਵਰਗੇ ਨੂੰ ਹਨਾ, ਪੇਠਾ ਵੀ ਮੌਜੂਦ ਆ।
हाँ जी। ये पेड़े हैं जी।
ਹਾਂਜੀ।
ये कलाकंद है जी।
ਹੂੰ।
अब अब बेसन वाली वो है जी पतीसा।
ਜਿਹੜੀ ਆਹ ਬਰਫੀ ਆ ਤੁਹਾਨੂੰ ਦਿਖਾਉਣਾ, ਬੇਸਣ ਵਾਲੀ ਪਤੀਸਾ, ਮੇਰੇ ਹਿਸਾਬ ਨਾਲ ਪਹਿਲੀ ਵਾਰ ਤਿਆਰ ਹੋਈ ਆ ਤੇ ਕੁਆਲਿਟੀ ਤੇ ਟੇਸਟ ਸਾਰਾ ਕੁਝ ਹੀ ਬਹੁਤ ਜ਼ਿਆਦਾ ਵਧੀਆ ਜੀ। ਔਰ ਲਾ
ਆ ਖਜੂਰ ਵਾਲੀ ਹੈ ਜੀ।
ਆਹ ਸਪੈਸ਼ਲ ਜਿਹੜੀ ਬਰਫੀ ਆ ਨਾ, ਖਜੂਰ ਵਾਲੀ ਆ। ਕਿਵੇਂ ਢੱਕ ਢੱਕ ਕੇ ਲਪੇਟ ਲਪੇਟ ਕੇ ਰੱਖੀ ਆ, ਦੱਸ ਲੈ, ਜਿਵੇਂ ਖਾਣੀ ਨਹੀਂ ਹੁੰਦੀ ਇਹ ਕਿਸੇ ਨੇ।
ਹਾਂਜੀ।
ਇਹ ਪੇੜੇ ਆ ਗਏ ਜੀ।
ਵੱਡੇ ਪੇੜੇ, ਛੋਟੇ ਪੇੜੇ ਅਲੱਗ-ਅਲੱਗ ਆ।
ਹਾਂਜੀ ਹਾਂਜੀ।
ਇਹ ਜਿਹੜੇ ਪੇੜੇ ਆ, ਇਹ ਛੋਟੇ ਪੇੜੇ ਆ ਗਏ ਜੀ ਤੇ ਨਾਲ ਹੀ ਵੱਡੇ ਪੇੜੇ ਆ ਗਏ ਜੀ। ਤੇ ਉਸ ਤੋਂ ਅੱਗੇ ਬਰਫੀ,
ਇਹ Saint piece.
Saint piece, gulab jamun, rasgulla, A to Z ਆਈਟਮਾਂ ਬਾਈਆਂ ਕੋਲੇ ਅਵੇਲੇਬਲ ਆ ਜੀ। ਤੇ ਮਠਿਆਈਆਂ ਤੋਂ ਇਲਾਵਾ ਹੋਰ ਕੋਈ ਕਰਾਰੀ ਚੀਜ਼ ਕਿਹੜੀ ਕਿਹੜੀ ਆਪਣੇ ਕੋਲੇ ਜੀ?
ਸਮੋਸੇ ਜੀ, ਬਰੈਡਾਂ, ਪਨੀਰ ਵਾਲੇ ਪਕੌੜੇ, ਗੋਭੀ ਵਾਲੇ, ਆਲੂ ਫਿੰਗਰ, ਪਾਲਕ ਵਾਲੇ। ਇਹ ਵਰਾਇਟੀਆਂ ਨਾਲ ਜਲੇਬੀਆਂ ਲਾਵਾਂ ਸਿਆਮ।
ਅੱਜ ਸ਼ਾਮ ਨੂੰ ਜਲੇਬੀਆਂ
ਲਾਵਾਂ।
ਵੀਹ ਤਰੀਕ ਨੂੰ ਤੇ ਇੱਕੀ ਤਰੀਕ ਨੂੰ ਗਰਮ ਜਲੇਬੀ ਵੀ ਚੱਲੂ ਹੈ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਲੈ ਵੀ ਬਾਈਆਂ ਦਾ ਜਿਹੜਾ ਸਿਸਟਮ ਬਹੁਤ ਵਧੀਆ ਹੈਗਾ। ਭਾਵੇਂ ਤੁਸੀਂ ਕਰਾਰੀ ਚੀਜ਼ ਲੈਣੀ ਆ ਜਾਂ ਤੁਸੀਂ ਮਿ- ਮਿੱਠੀ ਚੀਜ਼ ਖਾਣੀ ਆ, ਕੋਈ ਮਰਜ਼ੀ ਬਰਫੀ, A to Z barfi ਦੀਆਂ ਆਈਟਮਾਂ ਇਹਨਾਂ ਕੋਲੇ ਪਈਆਂ ਨੇ ਜੀ। ਤੇ ਬਾਕੀ ਜਾਂ ਤੁਸੀਂ ਕੋਈ ਮਿੰਨੀ ਪ੍ਰੋਗਰਾਮ ਕਰਨਾ, ਵਿਆਹ ਸ਼ਾਦੀ, ਅੰਗੇਜਮੈਂਟ ਵਾਸਤੇ ਜਿਹੜਾ ਹਾਲ ਆ, ਉਹ ਵੀ ਇਹਨਾਂ ਕੋਲੇ ਬਹੁਤ ਜ਼ਿਆਦਾ ਵਧੀਆ ਹੈਗਾ।
ਹਾਂਜੀ।
ਤੇ ਹਰ ਖੁਸ਼ੀ ਗਮੀ ਦੇ ਮੌਕੇ ਤੇ ਇੱਕ ਵਾਰ ਜ਼ਰੂਰ ਯਾਦ ਰੱਖੋ ਗਗਨ ਸਵੀਟ ਸ਼ਾਪ, ਪਿੰਡ ਗਹਿਲ, ਜ਼ਿਲ੍ਹਾ ਬਰਨਾਲਾ, ਨੇੜੇ ਗੁਰਦੁਆਰਾ ਭਗਤੂਣ ਸਾਹਿਬ। ਬਾਕੀ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਹੋ। ਓਕੇ, ਸ਼ੁਕਰੀਆ, ਮਿਹਰਬਾਨੀ, ਧੰਨਵਾਦ ਜੀ।